ਸਤਿ ਸ਼੍ਰੀ ਅਕਾਲ ਭੈਣੋ ਤੇ ਭਰਾਵੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਤੁਹਾਡੇ ਨਾਲ ਆਪਾਂ ਇੱਕ ਗੱਲ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਦੱਸ ਰਹੇ ਹਾਂ ਕਿ ਮੇਰੀਆਂ ਭੈਣਾਂ ਤੇ ਮਾਵਾਂ ਭੈਣਾਂ ਜਿਹੜੀਆਂ ਘਰਾਂ ਦੇ ਵਿੱਚ ਕੰਮ ਕਰਦੀਆਂ, ਉਹਨਾਂ ਦੇ ਚਿਹਰਿਆਂ ਤੇ ਕਾਲਸ ਆ ਜਾਂਦੀ ਹੈ ਤੇ ਦਾਗ ਧੱਬੇ ਪੈ ਕੇ ਛਾਈਆਂ ਪੈ ਜਾਂਦੀਆਂ। ਇਹ ਛਾਈਆਂ ਵਾਸਤੇ ਆਪਾਂ ਨੂੰ ਵੀ ਕਿਸੇ ਭੈਣ ਭਰਾ ਨੇ ਦੱਸਿਆ ਸੀ ਵੀ ਛਾਈਆਂ ਹਟਾਉਣ ਵਾਸਤੇ ਇੱਕ ਕਰੀਮ ਬਾਰੇ ਦੱਸਿਆ ਸੀ, ਜਿਹੜੀ ਕਰੀਮ ਕਿ ਆਪਾਂ ਆਨਲਾਈਨ ਆਰਡਰ ਕੀਤੀ ਸੀ। ਇਹ ਕਰੀਮ ਆਪਾਂ ਨੂੰ 500 ਰੁਪਏ ਦੀ ਪੈਂਦੀ ਹੈ ਤੇ ਇਹ ਕਰੀਮ ਆਪਾਂ ਨੂੰ ਡਾਕ ਰਾਹੀਂ ਘਰੇ ਆਈ ਹੈ। ਇਹਦਾ ਆਪਾਂ ਨੂੰ ਹਲੇ ਰਿਜ਼ਲਟ ਤਾਂ ਕੋਈ ਨਹੀਂ ਪਤਾ, ਇਹ ਤਾਂ ਤੁਹਾਨੂੰ ਆਪਾਂ ਅਗਲੀ ਵੀਡੀਓ 'ਚ ਦੱਸਾਂਗੇ। ਇਹ ਜਿਹੜੀ ਕਰੀਮ ਆਪਾਂ ਆਰਡਰ ਕੀਤੀ ਹੈ, ਇਹਦਾ ਆਪਾਂ ਕੋਈ ਤਾਂ ਮਸ਼ਹੂਰੀ ਵਾਸਤੇ ਨਹੀਂ ਦੱਸ ਰਹੇ ਤੁਹਾਨੂੰ, ਕੋਈ ਕਿਸੇ ਕੰਪਨੀ ਦੀ ਐਡ ਨਹੀਂ ਲਾ ਰਹੇ, ਇਹ ਤਾਂ ਤੁਹਾਨੂੰ ਆਪਾਂ ਊਂ ਹੀ ਮੰਗਾਈ ਹੈ, ਉਸ ਵਾਸਤੇ ਦੱਸ ਰਹੇ ਹਾਂ। ਤੇ ਹੁਣ ਆਪਾਂ ਇਹਦੀ ਓਪਨਿੰਗ ਕਰਦੇ ਹਾਂ। ਤੇ ਦੇਖੋ, ਇਹ ਜਿਹੜਾ ਆਪਣਾ ਪਾਰਸਲ ਆਇਆ, ਇਹਦੀ ਪੈਕਿੰਗ ਤਾਂ ਬਹੁਤ ਸੋਹਣੀ ਹੋਈ ਵੀ ਹੈ, ਸੀਲ ਵੀ ਲੱਗੀ ਹੋਈ ਹੈ, ਕਿਤੋਂ ਇਹ ਖੁੱਲਿਆ ਨਹੀਂ ਹਲੇ ਤੱਕ। ਤੇ ਆਪਾਂ ਇਹਨੂੰ ਖੋਲ ਕੇ ਦੇਖਦੇ ਹਾਂ, ਕਿਉਂਕਿ ਕਈ ਵਾਰੀ ਐਂ ਹੁੰਦਾ ਹੈ, ਖੋਦ ਕੇ ਪਹਾੜ ਤੇ ਨਿਕਲੇ ਚੂਹਾ, ਤੇ ਇਹਦੇ ਵਿੱਚੋਂ ਕਈ ਵਾਰੀ ਇੱਟਾਂ ਵਗੈਰਾ ਪਾਈਆਂ ਪਈਆਂ ਹੋਣ ਤੇ ਆਪਾਂ ਆਖਾਂਗੇ ਕਰੀਮ ਆ ਗਈ, ਕਰੀਮ ਆ ਗਈ। ਦੇਖਦੇ ਹਾਂ ਹੁਣ ਖੋਲ ਕੇ ਇਹਦੇ ਵਿੱਚੋਂ ਕੀ ਨਿਕਲਦਾ ਹੈ। ਹੁਣ ਖੋਲੇ ਤੋਂ ਹੀ ਪਤਾ ਲੱਗੂਗਾ ਵੀ ਕਰੀਮ ਕਿਹੋ ਜਿਹੀ ਨਿਕਲਦੀ ਹੈ, ਤੇ ਵਰਤੇ ਤੋਂ ਪਤਾ ਲੱਗੂ ਵੀ ਰਿਜ਼ਲਟ ਕੀ ਨਿਕਲਦਾ ਇਹਦਾ। ਹੁਣ ਤਾਂ ਕੇਰਾਂ ਆਪਾਂ ਖੋਲ ਰਹੇ ਹਾਂ, ਖੁਸ਼ੀ ਬਹੁਤ ਹੈ ਵੈਸੇ ਮੰਗਾਈ ਦੀ ਵੀ ਕਰੀਮ ਆ ਗਈ, ਕਰੀਮ ਆ ਗਈ, ਛੇਤੀ ਫੇਸ ਸਾਫ਼ ਹੋ ਜਾਊਗਾ। ਲਓ, ਪੈਕਿੰਗ ਤਾਂ ਬਹੁਤ ਹੀ ਜ਼ਿਆਦਾ ਸੋਹਣੀ ਕੀਤੀ ਹੋਈ ਹੈ, ਦੇਖਣ ਨੂੰ ਤਾਂ ਕੁਝ ਹੋਰ ਹੀ ਲੱਗ ਰਿਹਾ। ਲੈ ਤਾਂ ਨਿਕਲੇ ਤਾਂ ਪਤਾ ਲੱਗੂਗਾ ਇਹਦੇ ਵਿੱਚੋਂ ਜੀ ਕੀ ਨਿਕਲਦਾ। ਪੈਕਿੰਗ ਦੇਖੋ, ਟੇਪ ਟੂਪ ਲਾ ਕੇ ਕਿੰਨੀ ਸੋਹਣੀ ਕੀਤੀ ਹੋਈ ਹੈ। ਦੇਖ ਕੇ ਤਾਂ ਐਂ ਲੱਗਦਾ ਵੀ ਛੇਤੀ ਕਰੀਮ ਨਿਕਲੇ, ਛੇਤੀ ਛੇਤੀ ਚਿਹਰੇ ਤੋਂ ਦਾਗ ਧੱਬੇ ਉਤਰ ਜਾਣਗੇ। ਦੇਖੋ ਕਿੰਨੀ ਸੋਹਣੀ ਪੈਕਿੰਗ ਕੀਤੀ ਹੋਈ ਹੈ, ਕਿੰਨੀ ਉਹ ਕਰ ਕਰਕੇ ਪੈਕ ਕੀਤੀ ਹੋਈ ਹੈ। ਹੁਣ ਪਤਾ ਲੱਗੂ ਵੀ ਕੀ ਨਿਕਲਦਾ ਇਹਦੇ ਚੋਂ। ਦੇਖੋ। ਪੂਰੀ ਵਧੀਆ ਪੈਕਿੰਗ ਕੀਤੀ ਹੋਈ ਹੈ ਵੀ ਖੁੱਲੇ ਨਾ। ਅੱਗੋਂ ਦੇਖੋ ਕੀ ਨਿਕਲਦਾ। ਮੈਨੂੰ ਤਾਂ ਕੁਝ ਹੋਰ ਹੀ ਨਿਕਲਣਾ ਲੱਗਦਾ ਨਿਕਲੂਗਾ ਜੀ, ਤਾਂ ਲੱਗਦਾ ਕਰੀਮ ਤਾਂ ਨਹੀਂ। ਲਓ ਜੀ, ਇਹ ਤਾਂ ਕਰੀਮ ਦੀ ਥਾਂ ਸਿਰਮ ਨਿਕਲਿਆ ਆ, ਜਿਹੜਾ ਹਰਬਲ ਦਾ। ਭੈਣ ਭਰਾ ਨੇ ਦੱਸਿਆ ਸੀ ਨਾ, ਉਹਨਾਂ ਨੇ ਤਾਂ ਇਹਦਾ ਰਿਜ਼ਲਟ ਆਪਾਂ ਨੂੰ ਬਹੁਤ ਹੀ ਵਧੀਆ ਦੱਸਿਆ ਸੀ, ਪਰ ਆਪਾਂ ਨੂੰ ਨਹੀਂ ਪਤਾ ਵੀ ਇਹ ਰਿਜ਼ਲਟ ਕਿੱਦਾਂ ਦਾ ਆਊਗਾ, ਤੇ ਆਪਾਂ ਖੁਦ ਵਰਤਾਂਗੇ ਜਦੋਂ ਉਦੋਂ ਹੀ ਪਤਾ ਲੱਗੂਗਾ। ਤੇ ਜਿਹੜੀ ਇਹਦੀ ਬੰਦ ਹੈ, ਇਹਦੇ ਬੰਦ ਚੋਂ ਵੀ ਸਮੈਲ ਤਾਂ ਬਹੁਤ ਸੋਹਣੀ ਆ ਰਹੀ ਹੈ। ਇਹ ਇੱਕ ਤਰ੍ਹਾਂ ਦਾ ਜੈਲ ਜਿਹਾ ਹੀ ਹੈਗਾ, ਜਿਵੇਂ ਸਿਰਮ ਹੁੰਦਾ ਇਸ ਤਰ੍ਹਾਂ ਹੀ ਹੈ। ਤੇ ਇਹ ਭੈਣ ਨੇ ਆਪਾਂ ਨੂੰ ਦੱਸਿਆ ਸੀਗਾ ਵੀ ਜਿਹੜੀ ਇਹ ਲਾਉਣੀ ਹੈ, ਇਹ ਰਾਤ ਨੂੰ ਲਾ ਕੇ ਪੈਣੀ ਹੈ ਮੂੰਹ ਤੇ, ਦਿਨੇ ਨਹੀਂ ਲਾਉਣੀ। ਜੇ ਦਿਨੇ ਲਾਵਾਂਗੇ ਤਾਂ ਉੱਪਰ ਮਿੱਟੀ ਘੱਟਾ ਪੈ ਜਾਂਦਾ ਤੇ ਉਹਦੇ ਨਾਲ ਇਹ ਰਿਜ਼ਲਟ ਵਧੀਆ ਨਹੀਂ ਦੇਊਗੀ।
ਤੇ ਇਹਦਾ ਆਪਾਂ ਐਂ ਕਰਨਾ ਵੀ ਰਾਤ ਨੂੰ ਲਾ ਕੇ ਚਿਹਰੇ ਤੇ ਪੈਣੀ ਹੈ ਤੇ ਸੁਬਾਹ ਉੱਠ ਕੇ ਮੂੰਹ ਧੋ ਲੈਣਾ ਹੈ। ਤੇ ਵੀ ਇਹਦਾ ਉਹ ਤਾਂ ਕਹਿੰਦੇ ਵੀ 8-10 ਦਿਨਾਂ ਬਾਅਦ ਇਹਦਾ ਪਤਾ ਲੱਗ ਜੂਗਾ ਵੀ ਰਿਜ਼ਲਟ ਦਾ। ਜੇ ਆਪਾਂ ਇਹਦਾ ਰਿਜ਼ਲਟ ਦੇਖਾਂਗੇ ਤੇ ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ। ਤੁਸੀਂ ਹੁਣ ਵੀ ਚਿਹਰਾ ਦੇਖ ਰਹੇ ਹੋ ਤੇ 8-10 ਦਿਨਾਂ ਬਾਅਦ ਆਪਾਂ ਰਿਜ਼ਲਟ ਦੇਖ ਕੇ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਜੇ ਇਹਦਾ ਰਿਜ਼ਲਟ ਮਾੜਾ ਆਇਆ ਤਾਂ ਤੁਹਾਨੂੰ ਮਾੜਾ ਵੀ ਜ਼ਰੂਰ ਦੱਸਾਂਗੇ, ਜੇ ਚੰਗਾ ਆਇਆ ਤਾਂ ਚੰਗਾ ਵੀ ਦੱਸਾਂਗੇ। ਜੇ ਮਾੜਾ ਆਇਆ ਤਾਂ ਕਈ ਵਾਰ ਐਂ ਹੁੰਦਾ ਨਾ, ਆਪਾਂ ਤਾਂ ਫਸ ਗਏ, ਵੀ ਹੋਰ ਕੋਈ ਭੈਣ ਭਰਾ ਨਾ ਫਸੇ। ਹਾਂਜੀ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰੋ।